ਗੁਰੂ ਨਾਨਕ ਸਾਹਿਬ ਸਮਰੱਥ ਸਤਿਗੁਰੂ ਨੇ, ਭਾਈ ਲਹਿਣਾ ਜੀ ਨੇ ਪਹਿਲਾਂ ਉਹਨਾਂ ਨੂੰ ਮੱਥਾ ਟੇਕਿਆ, ਪਰ ਗੁਰਦੇਵ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਭਾਈ ਲਹਿਣਾ ਜੀ ਨੂੰ ਮੱਥਾ ਟੇਕ ਕੇ ਗੁਰੂ ਅੰਗਦ ਬਣਾ ਦਿੱਤਾ। ਖਾਲਸਾ ਜੀ, ਜਿਹੜੀ ਜੋਤ ਗੁਰੂ ਨਾਨਕ ਸਾਹਿਬ ਦੇ ਅੰਦਰ ਸੀ, ਉਹ ਗੁਰੂ ਅੰਗਦ ਸਾਹਿਬ ਜੀ ਦੇ ਅੰਦਰ ਆ ਗਈ। ਅੱਜ ਤੱਕ ਜਿਹੜੀ ਜੋਤ ਇਸ ਸਰੀਰ ਵਿੱਚ ਸੀ ਨਾਮ ਦੀ ਦੀਖਿਆ ਦੇਣ ਦੀ, ਅੱਜ ਤੋਂ ਮੈਂ ਬਾਅਦ ਉਹ ਜੋਤ ਪੰਜਾਂ ਪਿਆਰਿਆਂ ਵਿੱਚ ਟਿਕਾ ਦਿੱਤੀ। ਹਜ਼ੂਰ ਨੇ ਕਿਹਾ, ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਬੜੇ ਸੌਖੇ ਅਰਥ ਨੇ ਜੀ ਇਹਦੇ। ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਸ਼ੰਕ ਨਾ ਕਰੀਜੈ, ਸਾਵਧਾਨ ਹੋਏ ਦੀਜੈ, ਅਬ ਅੰਮ੍ਰਿਤ ਛਕਾਵੋ ਜੈਸੇ ਤੁਮ ਲੀਨੀਓ। ਕਾਲਹੂੰ ਕੇ ਕਾਲ ਅਸਕੇਤ ਹੈ ਅਕਾਲ ਪ੍ਰਭੂ, ਦੀਰਘ ਕਿਰਪਾਲ ਯੂ ਹੁਕਮ ਹਮੈ ਦੀਨੀਓ। ਭਾਈ ਸਿੱਖੋ, ਸਾਨੂੰ ਅੰਮ੍ਰਿਤ ਦਿਓ। ਹੁਣ ਅਗਲੀ ਗੱਲ, ਅੰਮ੍ਰਿਤ ਦੇਣ ਲੱਗਿਆਂ ਰਹਿਤਨਾਮੇ ਬੜੇ ਨੇ। ਹਾਂ, ਜਿਹਨੇ ਪੁਰਾਤਨ ਰਹਿਤਨਾਮੇ ਪੜ੍ਹਨੇ ਨੇ ਨਾ, ਗੁਰਬਾਣੀ ਦੀ ਰੋਸ਼ਨੀ 'ਚ ਪੜ੍ਹਿਓ, ਮਿਲਾਵਟ ਵੀ ਬਹੁਤ ਮਿਲਦੀ ਹੈ। ਪਿਆਰਾ ਸਿੰਘ ਪਦਵ ਇੱਕ ਸਾਡੇ ਬਹੁਤ ਵੱਡੇ ਵਿਦਵਾਨ ਹੋਏ ਨੇ, ਉਹਨਾਂ ਨੇ ਸਾਰੇ ਰਹਿਤਨਾਮੇ ਇੱਕ ਥਾਂ ਤੇ ਐਡਿਟ ਕਰ ਦਿੱਤੇ। ਉਸ ਕਿਤਾਬ ਦਾ ਨਾਮ ਹੀ ਰਹਿਤਨਾਮੇ। ਹਜ਼ੂਰ ਨੇ ਕਿਹਾ, ਸਿੱਖੋ, ਸਿੱਖ ਖਾਲਸਾ ਉਹ ਵੇ ਜਿਹੜਾ ਆਹ ਰਹਿਤਾਂ ਪਾਲੇਗਾ ਤੇ ਇਹਨਾਂ ਕੁਰਹਿਤਾਂ ਤੋਂ ਬਚੇਗਾ। ਰਹਿਤ ਵਿੱਚ ਹੈ ਕਿ ਸਿੱਖ ਨੇ ਹੱਥ ਵਿੱਚ ਕੜਾ ਪਾਣਾ ਸਰਬ ਲੋਹ ਦਾ, ਗਾਤਰੇ ਕਿਰਪਾਨ ਪਾਣੀ, ਕੇਸਾਂ ਵਿੱਚ ਕੰਘਾ ਰੱਖਣਾ ਹੈ, ਤੇੜ ਕਛਹਿਰਾ ਪਾਣਾ ਹੈ। ਕੇਸ ਨੇ ਸਾਡੇ, ਇਹ ਆਪਾਂ ਰਹਿਤ ਲੈਂਦੇ ਆ ਨਾ ਜੀ। ਕੜਾ, ਇਹਦੇ ਕੀ ਅਰਥ ਕਰਾਂਗਾ ਮੈਂ? ਹੁਣ ਜਿਵੇਂ ਤੁਸੀਂ ਕਹਿੰਦੇ ਹੋ ਸਾਇੰਟੀਫਿਕ ਅਰਥ, ਬੱਚਿਆਂ ਨੂੰ ਸਮਝਾਓ ਜੀ ਸਾਇੰਟੀਫਿਕ ਅਰਥ। ਧਰਮ ਤਰਕ ਨਾਲ ਨਹੀਂ ਸਮਝਿਆ ਜਾਂਦਾ, ਮੈਨੂੰ ਬਖਸ਼ ਦਿਆ ਜੇ, ਤਰਕ ਹੈ, ਧਰਮ ਨੂੰ ਸਤ ਬਚਨ ਕਰਕੇ ਸਮਝਿਆ ਜਾਂਦਾ। ਪ੍ਰੋਫੈਸਰ ਪੂਰਨ ਸਿੰਘ ਨੂੰ ਕਿਸੇ ਪੁੱਛਿਆ ਸੀ ਕਿ ਇਹਨਾਂ ਕਕਾਰਾਂ ਦੇ ਅਰਥ ਕੀ ਨੇ, ਮੈਂ ਪਾਏ, ਤੁਸੀਂ ਪਾਏ ਨੇ। ਉਹ ਕਹਿੰਦਾ, ਮੈਂ ਤੈਨੂੰ ਕੀ ਅਰਥ ਦਿਆਂ? ਜਿਵੇਂ ਸਾਡੇ ਲੋਕ ਅਰਥ ਕਰਦੇ ਜੀ, ਕੇਸ ਰੱਖੋ ਤੇ ਵਿਟਾਮਿਨ ਮਿਲਦਾ ਹੈ। ਉਹਨੇ ਉੱਥੇ ਲਿਖਿਆ, ਕਹਿਣ ਲੱਗਾ, ਕੱਲ੍ਹ ਨੂੰ ਤਾਂ ਵਿਟਾਮਿਨ ਦੇ ਟੀਕੇ ਵੀ ਲੱਗ ਸਕਦੇ ਨੇ, ਅਗਲਾ ਕਹੇਗਾ ਮੈਨੂੰ ਕੇਸ ਦੀ ਲੋੜ ਹੀ ਨਹੀਂ, ਰੋਜ਼ ਕੰਘਾ ਕਰਨ ਦੀ ਤਰ੍ਹਾਂ ਮੈਂ ਇੱਕ ਵਾਰੀ ਟੀਕਾ ਲਵਾਉਣਾ, 6 ਮਹੀਨੇ ਨਿਕਲ ਜਾਣਗੇ। ਇਹ ਕੋਈ ਅਰਥ ਹੁੰਦੇ ਨੇ ਧਰਮ ਦੇ? ਨਹੀਂ ਪਿਆਰਿਓ। ਉਹ ਕਹਿੰਦਾ ਹੈ, ਇਹਨਾਂ ਪੰਜਾਂ ਕਕਾਰਾਂ ਦੇ ਅਰਥ ਮੈਂ ਕੀ ਤੈਨੂੰ ਦੱਸਾਂ, ਹੈ ਸਹੀ ਅਰਥ? ਜਿਹੜਾ ਰਹਿਤ ਨੂੰ ਕਮਾਂਦਾ, ਉਹਨੂੰ ਪੁੱਛ ਕੇ ਦੇਖੋ ਇਹਦੇ ਅਰਥ ਕੀ ਨੇ। ਉਸ ਵਕਤ ਇੱਕ ਬੀਬੀ ਸਾਹਮਣੇ ਆਈ, ਉਹਦੀ ਮਾਂਗ ਦੇ ਵਿੱਚ ਸੰਧੂਰ ਸੀ।
ਉਹਨੇ ਆਪਣੇ ਹੱਥ 'ਚ ਚੂੜਾ ਪਾਇਆ ਸੀ। ਉਹ ਕਹਿੰਦਾ, ਇਹਨੂੰ ਪੁੱਛ ਕੇ ਦੇਖ, ਤੇਰੇ ਇਸ ਸੰਧੂਰ ਦੇ ਸਾਇੰਟੀਫਿਕ ਅਰਥ ਕੀ ਨੇ? ਜਿਹੜਾ ਤੂੰ ਆਪਣੇ ਕੇਸਾਂ ਦੇ ਵਿੱਚ ਮਾਂਗ ਵਿੱਚ ਸੰਧੂਰ ਪਾਇਆ, ਇਹਦੇ ਅਰਥ ਕੀ ਨੇ? ਜਿਹੜਾ ਚੂੜਾ ਪਾਇਆ, ਇਹਦੇ ਅਰਥ ਕੀ ਨੇ? ਅੱਗੋਂ ਉੱਤਰ ਮਿਲਿਆ, ਉਹ ਕਹਿੰਦੀ, ਇਹਦੇ ਅਰਥ ਮੈਨੂੰ ਨਹੀਂ ਪਤਾ। ਇਹ ਸੰਧੂਰ ਕਹਿ ਰਿਹਾ ਹੈ ਕਿ ਮੇਰਾ ਖਸਮ, ਮੇਰਾ ਸਾਈਂ ਜਿਉਂਦਾ ਹੈ, ਮੈਂ ਸੁਹਾਗਣ ਹਾਂ, ਮੇਰਾ ਮਾਲਕ ਮੇਰੇ ਸਿਰ ਤੇ ਹੈ। ਪ੍ਰੋਫੈਸਰ ਸਾਹਿਬ ਕਹਿੰਦੇ ਨੇ, ਮੈਨੂੰ ਕਕਾਰਾਂ ਦੇ ਅਰਥਾਂ ਦਾ ਨਹੀਂ ਪਤਾ, ਜਿਹਨੇ ਅੰਮ੍ਰਿਤ ਛਕ ਕੇ ਕਕਾਰ ਧਾਰਨ ਕਰ ਲਏ, ਬਸ ਇੰਨਾ ਕੁ ਪਤਾ, ਉਹਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਖਲੋਤਾ, ਉਹਦੇ ਸੀਸ ਤੇ ਗੁਰੂ ਗੋਬਿੰਦ ਸਿੰਘ ਹੈ। ਉਂਝ ਇਹਦੇ ਗਹਿਰੇ ਅਰਥ ਵੀ ਨੇ, ਹਰ ਚੀਜ਼ ਦੇ ਰੂਹਾਨੀ ਅਰਥ ਨੇ। ਜਦੋਂ ਰੂਹਾਨੀ ਅਰਥ ਗਵਾਚ ਜਾਣ, ਫਿਰ ਧਰਮ ਦੇ ਚਿੰਨ੍ਹ ਥੋਥੇ ਬਣ ਕੇ ਰਹਿ ਜਾਂਦੇ ਆ। ਮੈਂ ਸੱਚ ਕਹਿ ਰਿਹਾ ਹਾਂ। ਜਦੋਂ ਜਨੇਊ ਦੇ ਅਰਥ ਗਵਾਚ ਗਏ, ਗੁਰੂ ਨੇ ਪੁਨਰ ਅਰਥ ਕੀਤੇ। ਦਇਆ ਕਪਾਹ, ਸੰਤੋਖ ਸੂਤ, ਜਤ ਗੰਢੀ ਸਤਵੱਖ। ਮੈਂ ਬੇਨਤੀ ਕਰਾਂ, ਅਰਥ ਹੀ ਕੀਤੇ। ਹਜ਼ੂਰ ਨੇ ਕਿਹਾ, ਇਹ ਰਹਿਤਾਂ ਧਾਰਨ ਕਰੀਂ, ਅੰਮ੍ਰਿਤ ਵੇਲੇ ਇਹ ਬਾਣੀ ਪੜ੍ਹਨੀ ਹੈ, ਧਰਮ ਦੀ ਕਿਰਤ ਕਰਨੀ ਹੈ, ਤੇ ਬਹੁਤ ਡਿਟੇਲ ਹੋ ਸਕਦੀ ਰਹਿਤ ਮਰਿਆਦਾ ਜੀ ਦੀ। ਅਗਲੀ ਗੱਲ, ਆਹ ਚਾਰ ਗੱਲਾਂ ਜ਼ਿੰਦਗੀ 'ਚ ਭੁੱਲ ਕੇ ਨਾ ਕਰੀਂ, ਜੇ ਕਰ ਦਿੱਤੀਆਂ ਇਹ ਬੱਜਰ ਕੁਰਹਿਤਾਂ ਨੇ। ਬੱਜਰ ਦਾ ਅਰਥ ਹੈ ਪੱਕੀਆਂ। ਸਭ ਤੋਂ ਪਹਿਲੀ ਗੱਲ, ਕੇਸ ਕਤਲ ਨਹੀਂ ਕਰਨੇ। ਜਿਹੜਾ ਬੰਦਾ ਕੇਸਾਂ ਦੀ ਬੇਅਦਬੀ ਕਰ, ਵੇਖੋ ਸ਼ਬਦ ਕਤਲ ਹੈ, ਉੱਥੇ ਨਹੀਂ ਲਿਖਿਆ ਕੇਸ ਨਹੀਂ ਮੁੰਨਣੇ, ਕੇਸ ਨਹੀਂ ਲਿਖਿਆ, ਕੇਸ ਨਹੀਂ ਕਤਲ ਕਰਨੇ। ਮੈਂ ਆਪ ਨੂੰ ਬੇਨਤੀ ਕਰਾਂ, ਕੇਸ ਨੂੰ ਕੱਟਣਾ ਇਸ ਤਰ੍ਹਾਂ ਜਿਵੇਂ ਬੰਦੇ ਦਾ ਕਤਲ ਕਰਨਾ ਹੈ। ਮੈਂ ਤੁਹਾਨੂੰ ਕੋਈ ਡਰਾਉਣ ਨਹੀਂ ਲੱਗਾ ਤੇ ਨਾ ਮੈਂ ਕੋਈ ਜਜ਼ਬਾਤੀ ਹੋ ਕੇ ਤੁਹਾਡੇ ਤੋਂ ਪ੍ਰਣ ਕਰਾਉਣ ਲੱਗਾ ਹੈ। ਅਸੀਂ ਕਹਿੰਦੇ ਹਾਂ ਨਾ, ਕੇਸ ਰੱਖ ਲਓ, ਗੱਲ ਹੀ ਝੂਠੀ ਹੈ, ਰੱਖ ਲਓ। ਸਾਡੇ ਵੱਸ ਹੁੰਦਾ ਤੇ ਆਪਾਂ ਕਹਿ ਦੇਣਾ ਸੀ ਸਾਰੇ ਉੱਡ ਵੀ ਜਾਓ। ਰੱਬ ਵਾਰ-ਵਾਰ ਕੇਸ ਦਿੰਦਾ ਹੈ, ਬੰਦਾ ਵਾਰ-ਵਾਰ ਕੱਟਦਾ ਹੈ। ਇਹਦਾ ਮਤਲਬ ਜਿਹੜੀ ਵਾਰ-ਵਾਰ ਤੂੰ ਗਲਤੀ ਕਰ ਰਿਹਾ, ਰੱਬ ਦੀ ਦਿੱਤੀ ਦਾਤ ਵਿੱਚ ਤੂੰ ਦਖਲ ਦੇ ਰਿਹਾ। ਅਗਲੇ ਫਿਰ ਕਹਿੰਦੇ ਆ ਜੀ, ਇਹ ਨਹੁੰ ਕਿਉਂ ਕੱਟਦੇ ਆ? ਕਹਿੰਦੇ ਇਹੀ ਹੈ ਨਾ ਜੀ, ਨਾਖੂਨ ਕਿਉਂ ਕਾਟਤੇ ਹੈਂ? ਨਾਖੂਨ ਉਹੀ ਕੱਟਿਆ ਜਾਂਦਾ ਜਿਹੜਾ ਮੁਰਦਾ ਹੋ ਜਾਂਦਾ ਹੈ। ਜਿਉਂਦੇ ਨਹੁੰ ਨੂੰ ਕੱਟ ਕੇ ਦੇਖੋ, ਉਂਗਲੀ ਵਿੱਚ ਪਾਣੀ ਭਰ ਜਾਂਦਾ। ਮਰੀ ਚੀਜ਼ ਤਾਂ ਸਾਡੀ ਮੈਲ ਕਿਉਂ ਖਾਰਜ ਹੁੰਦੀ ਰੋਜ਼? ਮਲ ਖਾਰਜ ਹੁੰਦੀ। ਨਾਖੂਨ ਮਰਿਆ ਹੋਇਆ ਕੱਟਿਆ ਜਾਂਦਾ, ਜਿਉਂਦਾ ਨਾਖੂਨ ਦਰਦ ਸ਼ੁਰੂ ਕਰਦਾ ਹੈ। ਜਦੋਂ ਤੁਸੀਂ ਕੰਘਾ ਕਰਦੇ ਹੋ, ਜਿਹੜੇ ਕੇਸ਼ ਮੁਰਦਾ ਹੁੰਦੇ ਨੇ, ਆਪਣੇ ਆਪ ਹੀ ਕੰਘੇ ਵਿੱਚ ਆ ਜਾਂਦੇ, ਆਉਂਦੇ ਨੇ ਨਾ ਜੀ। ਇਹ ਕੇਸ ਤਾਂ, ਇਹ ਤਾਂ ਰਿਸ਼ੀ ਮੁਨੀਆਂ ਦੀ ਨਿਸ਼ਾਨੀ ਹੈ ਜੀ। ਜਿੰਨੇ ਰਿਸ਼ੀ ਮੁਨੀ ਨੇ, ਜਿੰਨੇ ਅਵਤਾਰ ਹੋਏ ਨੇ, ਉਹਨਾਂ ਸਾਰਿਆਂ ਦੇ ਕੇਸ ਸਨ। ਮੈਂ ਇੱਕ ਥੋੜ੍ਹੀ ਜਿਹੀ ਬੇਨਤੀ ਹੋਰ ਕਰਕੇ, ਕਿਉਂਕਿ ਸਾਡੀ ਬੜੀ ਸਮੱਸਿਆ ਹੈ, ਸਾਡੇ ਘਰਾਂ ਸਾਰੇ ਦੇਖਦੇ, ਉਹ ਅੱਧਿਓਂ ਜ਼ਿਆਦਾ, ਗੁੱਸਾ ਨਾ ਕਰਿਓ, ਕੇਸ ਰੰਗੀ ਬੈਠੇ ਆ, ਬੀਬੀਆਂ ਵੀ ਤੇ ਬੰਦੇ ਵੀ, ਪਤਾ ਨਹੀਂ ਕਿਹੜੀ ਜਵਾਨੀ ਦੁਬਾਰਾ ਆਉਣੀ।
ਹੈ। ਉਹ ਮੈਂ ਤੁਹਾਨੂੰ ਇਹ ਤੋਂ ਲੁਕਾਓ ਨਾ, ਮੈਂ ਸੱਚੀ ਕਹਿਣਾ ਵਾਂ, ਇਹ ਸਾਡੇ ਘਰਾਂ 'ਚ ਵੀ ਲੋਕ ਚੱਲਦੇ ਪਏ। ਯਾਦ ਰੱਖਿਓ, ਜਦੋਂ ਇਹ ਚਿੱਟੇ ਹੋਣ ਲੱਗ ਪਏ ਨਾ, ਕਿਉਂਕਿ ਕਈਆਂ ਨੂੰ ਬਿਮਾਰੀ ਵਿਚਾਰੇ ਬੱਚਿਆਂ ਦੇ ਵੀ ਚਿੱਟੇ ਹੁੰਦੇ ਪਏ, ਜਦੋਂ ਚਿੱਟੇ ਹੋਣ ਲੱਗ ਪੈਣ, ਕਣਕ ਪੱਕਣ ਤੇ ਆਵੇ, ਉਹਦਾ ਰੰਗ ਬਦਲ ਜਾਂਦਾ ਹੈ, ਬਦਲ ਜਾਂਦਾ ਹੈ ਨਾ। ਤੇ ਜੇ ਬੰਦਾ ਸਪਰੇਅ ਲੈ ਕੇ ਕਹੇ ਹਰੀ ਰੱਖਣੀ ਹੈ, ਹਰੀ ਰੱਖਣੀ ਹੈ, ਬਾਹਰੋਂ ਤਾਂ ਹਰੀ ਸਪਰੇਅ ਹੋ ਜਾਊਗੀ, ਪਰ ਅੰਦਰੋਂ ਪੱਕ ਕੇ ਉਹਦਾ ਨਾਰ ਡਿੱਗ ਪੈਣਾ ਹੈ। ਸ਼ੇਖ ਸਾਦੀ ਕਹਿੰਦਾ, ਬੀਬੀ ਤੂੰ ਕੇਸ ਤਾਂ, ਕਹਿੰਦੇ ਹੀਰੇ ਆ ਗਏ ਨੇ ਜੀ, ਤੇ ਇਹ ਚਿੱਟੀ ਹੋ ਜਾਏ ਤੇ ਮੈਂ ਕਹਿੰਦਾ ਬੰਦੇ ਨੂੰ ਸੋਚਣਾ ਚਾਹੀਦਾ ਫਿਰ, ਨੈਗੇਟਿਵ ਨਹੀਂ। ਮੌਲਾਨਾ ਰੂਮ ਨੇ ਗੱਲ ਕਹੀ ਸੀ, ਉਹਦੀ ਮਸਨਵੀ ਬੜੇ ਕਮਾਲ ਦੀ ਪੜ੍ਹਨ ਵਾਲੀ। ਮੈਂ ਉਸ ਬੰਦੇ, ਉਸ ਧਰਮ ਦੇ ਆਗੂ ਦਾ ਨਾਂ ਨਹੀਂ ਲੈਣਾ, ਕਿਉਂਕਿ ਕਿਸੇ ਦਾ ਕਿਉਂ ਨਾਂ ਲਈਏ। ਕਹਿੰਦੇ ਕੋਈ ਧਾਰਮਿਕ ਆਗੂ ਜਾ ਰਿਹਾ ਸੀ, ਉਹਦੀ ਦਾੜ੍ਹੀ ਚਿੱਟੀ ਸੀ। ਤੇ ਰੂਮੀ ਪੁੱਛਦਾ ਹੈ, ਮੌਲਾਨਾ ਰੂਮ, ਜਲਾਲੁੱਦੀਨ ਰੂਮੀ, ਬਹੁਤ ਮਸਨਵੀ ਇਹਦੀ ਮਸ਼ਹੂਰ ਸੀ। ਉਹ ਕਹਿੰਦਾ, ਤੂੰ ਵੱਡਾ ਕਿ ਤੇਰੀ ਦਾੜ੍ਹੀ ਵੱਡੀ? ਉਹ ਕਹਿੰਦਾ, ਮੈਂ ਵੱਡਾ, ਦਾੜ੍ਹੀ ਤਾਂ 15 ਸਾਲ ਦਾ ਸੀ, ਉਦੋਂ ਬਾਅਦ ਆਈ, ਮੈਂ ਵੱਡਾ ਤੇ ਦਾੜ੍ਹੀ ਛੋਟੀ। ਕਹਿੰਦਾ, ਜਿਹੜੀ ਤੇਰੇ ਤੋਂ ਪਿੱਛੋਂ ਆਈ ਅੱਗੇ ਨਿਕਲ ਗਈ। ਉਹ ਹੱਥ ਮਾਰਨ ਲੱਗ ਪਿਆ, ਅੱਗੇ ਕਿਵੇਂ ਨਿਕਲ ਗਈ? ਕਹਿੰਦਾ, ਜਦੋਂ ਪਏ ਹੋਏ। ਜਦ ਤੱਕ ਉਦੋਂ ਅੰਮ੍ਰਿਤ ਸੰਚਾਰ ਨਹੀਂ ਹੋਇਆ। ਇਹ 1685 ਤੋਂ 88 ਦੇ ਵਿਚਕਾਰ ਦੀ ਘਟਨਾ ਹੈ। ਅੰਮ੍ਰਿਤ ਸੰਚਾਰ ਤੇ 1699 ਨੂੰ ਹੋ ਰਿਹਾ। ਗੁਰਦੇਵ ਉਦੋਂ ਕੰਘਾ ਵਰਤਦੇ ਨੇ। ਤੇ ਬੀਬੀਓ, ਮੇਰੀ ਇੱਕ ਬੇਨਤੀ ਹੈ, ਹੱਥ ਜੋੜ ਕੇ, ਰਹਿਤ ਮਰਿਆਦਾ 'ਚ ਲਿਖਿਆ ਕੇਸਾਂ 'ਚ ਕੰਘਾ ਲਾਣਾ ਹੈ, ਇਹ ਨਹੀਂ ਲਿਖਿਆ ਗਾਤਰੇ ਨਾਲ ਲਮਕਾ ਕੇ ਚੱਲਣਾ। ਅੱਧਿਓਂ ਜ਼ਿਆਦਾ ਬੀਬੀਆਂ ਗਾਤਰੇ ਨਾਲ ਕੰਘੇ ਬੜੇ ਨੇ। ਕੇਸਾਂ 'ਚ ਲਿਖਿਆ ਹੈ, ਕੇਸਾਂ 'ਚ ਕੰਘਾ, ਕੰਘਾ ਵੀ ਲੱਕੜ ਦਾ। ਮਹਾਰਾਜ ਨੂੰ ਕਹਿੰਦਾ ਜੀ, ਆਹ ਕੰਘਾ ਦੇ ਦਿਓ, ਕੇਸ ਦੇ ਦਿਓ। ਮਹਾਰਾਜ ਜੀ ਨੇ ਜੀ, ਸੱਚ ਇਹ ਵੇ, ਉਹਨੇ ਝੋਲੀ ਕੀਤੀ, ਸਤਿਗੁਰਾਂ ਨੇ ਕੰਘਾ ਵੀ ਪਾ ਦਿੱਤਾ, ਕੇਸ ਵੀ ਪਾ ਦਿੱਤੇ। ਜਿਹੜੀ ਦਸਤਾਰ ਬੰਨ੍ਹਣ ਲੱਗੇ ਸਨ, ਅੱਧੀ ਪਾੜ ਕੇ ਦਸਤਾਰ ਵੀ ਪੀਰ ਬੁੱਧੂ ਸ਼ਾਹ ਨੂੰ ਦੇ ਦਿੱਤੀ। ਗੁਰਮੁਖੋ, ਉਹਨੇ ਪੁੱਤ ਮਰਵਾ ਕੇ ਕੰਘਾ ਕੇਸ ਆਂਦਾ, ਉਹਨੇ ਪੁੱਤਾਂ ਦੀ ਮੌਤ ਤੋਂ ਬਾਅਦ ਦਸਤਾਰ ਆਂਦੀ। ਤੁਸੀਂ ਤਾਂ ਗੁਰੂ ਗੋਬਿੰਦ ਸਿੰਘ ਦਾ ਸ਼ੁਕਰਾਨਾ ਕਰੋ, ਜਿਹਨੇ ਤੁੱਟ ਕੇ ਸਭ ਕੁਝ ਝੋਲੀ ਵਿੱਚ ਪਾ ਦਿੱਤਾ।